ਵਦੇਸ਼ਾਂ ਦੇ ਵਿੱਚ ਜਾਣਾ ਹਰੇਕ ਪੰਜਾਬੀ ਦੀ ਪਹਿਲੀ ਪਸੰਦ ਹੋ ਚੁੱਕੀ ਹੈ ਅਬਦੇਸ਼ ਵਿੱਚ ਜਾਣ ਲਈ ਡੋਂਕੀ ਲਗਾ ਕੇ ਗਲਤ ਰਸਤੇ اختیار ਕਰਕੇ ਨੌਜਵਾਨ ਪੀੜੀ ਜਾਂਦੀ ਹੈ ਲੇਕਿਨ ਕਈ ਵਾਰੀ ਉੱਥੇ ਵੱਡੇ ਹਾਦਸੇ ਹੋ ਜਾਂਦੇ ਕਿ ਜਿਹਦਾ ਨਤੀਜਾ ਉਹਨਾਂ ਨੌਜਵਾਨਾਂ ਨੂੰ ਵੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਵੀ ਭੁਗਤਣਾ ਪੈਂਦਾ ਹੈਗਾ ਤੁਹਾਨੂੰ ਇੱਕ ਅਜਿਹੀ ਨੀ ਕਹਾਣੀ ਹੈ ਦੱਸਣ ਜਾ ਰਹੇ ਹਾਂ ਜੋ ਕਿ ਤੁਹਾਨੂੰ ਕੁਝ ਸਿੱਖਣ ਵਾਲੀ ਵੀ ਤਸਾਂਗੇ ਉਹ ਨਾਂ ਦੇ ਨਾਲ ਤੁਹਾਨੂੰ ਇਸ ਬਾਰੇ ਜਾਣਕਾਰੀ ਵੀ ਦਵਾਂਗੇ ਕਿ ਡੋਂਕੀ ਲਾ ਕੇ ਨਾ ਜਾਣਾ ਪਵੇ ਵਿਦੇਸ਼ ਕੁਝ ਇਸ ਤਰ੍ਹਾਂ ਹੀ ਕੱਲੋਂ ਪੰਜਾਬ ਦੇ ਵਿੱਚ ਤਾਂ ਕਿ ਮਾਵਾ ਦੇ ਜਵਾਨ ਪੁੱਤ ਉੱਥੇ ਜਾ ਕੇ ਗੁਆਚ ਨਾ ਜੀਹਾਂ 7 ਸਾਲ ਤੋਂ ਇੱਕ ਪੋਤੇ ਜਿਹੜਾ ਸੀ ਉਹ ਅਮਰੀਕਾ ਗਿਆ ਸੀ ਡੋਂਕੀ ਲਗਾ ਕੇ ਲੇਕਿਨ ਅਜੇ ਤੱਕ ਉਹਦਾ ਨਾਂ ਕੋਈ ਪਤਾ ਚੱਲ ਸਕਿਆਗਾ ਨਾ ਕੋਈ ਫੋਨ ਆ ਚੁੱਕਿਆਗਾ ਉਹ ਨਾ ਹੀ ਕੋਈ ਉਹਦੀ ਸੂ ਲੱਗਦੀ ਪਈਗੀ ਆ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਲਗਾਇਆ ਹੈ ਏਜੰਟ ਨੇ ਸਰਪਰਕ ਕੀਤਾ ਜਾਂਦਾ ਲੇਕਿਨ ਏਜੰਟ ਵੀ ਸਿਰ ਪੱਲਾ ਹੀ ਝਾੜਦਾ ਆ ਨਦੇ ਬੰਦਾ ਪੈਗਾ ਇਹ ਦੁਖਦਾਈ ਜਿਹੜੀ ਕਹਾਣੀ ਇੱਕ ਪਰਿਵਾਰ ਦੀ ਜੀ ਜੋ ਤੁਹਾਨੂੰ ਦੱਸਦੇ ਪੇਗੇ ਉਹ ਪਰਿਵਾਰ ਦੀ ਗੱਲਾਂ ਵੀ ਸੁਣਾਵਾਂਗੇ ਤਕਰੀਬਨ 20 ਤੋਂ 35 ਲੱਖ ਰੁਪਏ ਲਗਾ ਕੇ ਡੂੰਕੀ ਲਾ ਕੇ ਵਿਦੇਸ਼ ਦੀ ਧਰਤੀ ਅਮਰੀਕਾ ਦੇ ਵਿੱਚ ਭੇਜਿਆ ਸੀ ਨੌਜਵਾਨ ਏਜੰਟ ਨੇ ਲੇਕਿਨ ਉੱਥੇ ਜਾ ਕੇ ਮੁੰਡਾ ਗਿਆ ਤੋਂ ਆਜ ਕੇ 7 ਸਾਲਾਂ ਤੋਂ ਨਾ ਤਾਂ ਫੋਨ ਆਇਆ ਏ ਉਹ ਨਾ ਹੀ ਕੁਛ ਉਹਦਾ ਪਤਾ ਚੱਲਿਆ ਗਿਆ ਹੁਣ ਪਰਿਵਾਰ ਨੇ মিডিਆ ਦੇ ਸਾਹਮਣੇ ਆ ਕੇ ਦੁੱਖੜਾ ਦੱਸਿਆ ਹੈ ਤੇ ਤੇ ਸਰਕਾਰਾਂ ਨੂੰ ਆਖਿਆ ਕਿ ਸਾਡੇ ਮੁੰਡੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾਵੇ ਲੇਕਿਨ ਇੱਕ ਮਾਂ ਦਾ ਦਰਦ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਏ ਆ ਇੱਕ ਭੈਣ ਦਾ ਦਰਦ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਜੋ ਕਿ ਰਖੜੀ ਬੰਨਣ ਲਈ 7 ਸਾਲ ਤੋਂ ਇੰਤਜ਼ਾਰ ਕਰਦੀ ਵੀ ਆਪਣੇ ਭਰਾ ਦਾ ਲੇਕਿਨ ਕਿਤਨਾ ਕਿਤੇ ਇਹ ਕਹਾਣੀ ਜਿਹੜੀ ਗਈ ਆ ਇਹ ਹਾਦਸਾ ਜਿਹੜਾ ਆਇਆ ਬਹੁਤ ਸਾਰੇ ਲੋਕਾਂ ਦਾ ਬੇਦਦਾ ਪਿਆਗਾ ਕਿ ਤੁਸੀਂ ਵੀ ਸਤਾਰਕ ਰਹੋ ਅਗਰ ਬਾਹਰ ਜਾਣ ਦਾ ਤੁਹਾਡਾ ਵੀ ਸ਼ੌਂਕ ਹੈ ਗਾਇ ਤੇ ਸਹੀ ਰਸਤੇ ਜਾਓ ਨਾ ਕਿ ਡੁੰਕੀ ਲਗਾ ਕੇ ਕੁਮੜ ਕੇ ਤੁਹਾਨੂੰ ਵੀ ਹੋਣਾ ਪਵੇ ਉੱਥੇ ਖੱਜਲ ਖਰਾਬ ਪਾਰ ਅਮਰੀਕਾ ਲਈ ਭੇਜਿਆ ਸੀ ਤਾਂ ਮਕੇਰੀਆਂ ਦਾ ਏਜੰਟ ਜੀ ਸਰਦੇਵ ਸਿੰਘ ਸੁਖੀ ਜੀ ਬਿੰਦ ਮੈਂਦੀਪੁਰ ਉਹ ਕੋ ਚਾਰ ਪੰਜ ਮੁੰਡਿਆਂ ਦਾ ਗਰੁੱਪ ਸੀ ਦੋ ਕੁ ਮਹੀਨੇ ਦਿੱਲੀ ਰਹੇ ਤੋਂ ਬਾਅਦ ਇਹ ਮੁੜ ਕੇ ਸਤਵੇਂ ਮਹੀਨੇ ਦੇ ਕੋ ਉਸ ਤਰੀਕ ਨੂੰ ਇਹ ਪਾਰ ਨੂੰ ਰਵਾਨਾ ਹੋਇਆ ਹੈ ਉੱਤੇ ਰਾਜ ਪਹੁੰਚ ਗਏ ਇਹਨਾਂ ਦਾ ਫੋਨ ਆਇਆ ਇੱਕ ਵਾਰੀ ਵੀ ਅਸੀਂ ਬਹਿ ਗਏ ਆ ਡੈਡੀ ਤੇ ਥੋੜੇ ਚਿਰ ਨੂੰ ਪਹੁੰਚ ਜਾਵਾਂਗੇ ਉਸ ਤੋਂ ਬਾਅਦ ਉਹਨਾਂ ਦਾ ਦੁਬਾਰਾ ਫੋਨ ਨਹੀਂ ਆਇਆ ਇਹ ਵੀ ਆਗੇ ਸੇ ਲੱਟ ਰਹੋ ਕਿ ਐਸੇ ਨਾਲ ਅਨਲੀਗਲ ਨਾ ਜਾਓ ਲੀਗਲ ਹੈ ਕੋਈ ਇੱਕ ਨੰਬਰ ਤੇ ਜਾਓ ਇਹ ਨਹੀਂ ਜਾਵਨ ਉਹਦਾ ਇਧਰ ਆਪਣੇ ਦੇਸ਼ 'ਚ ਬੜਾ ਕੰਮ ਹੈ ਸਰਕਾਰ ਚਾਹੇ ਮਾਗ ਹੈ ਮਾਰੇ ਬੱਚੇ ਕੋ ਢੂੰਢੇ ਢੂੰਢੇ ਪਤਾ ਕਰੇ ਸੈਂਟਰ ਸਰਕਾਰ 'ਚ ਵੀ ਪੰਜਾਬ ਸਰਕਾਰ 'ਚ ਵੀ ਬੇਨਤੀ ਹੈ ਕਿ ਮਾਰੇ ਮਾਸ਼ਕਰੀ ਅਜੇ ਪੱਕਾ ਕੁਝ ਵੀ ਪਤਾ ਨਹੀਂ ਲੱਗਾ ਅਜੇ ਤੱਕ ਕੋਈ ਗੱਲਬਾਤ ਨਹੀਂ ਕੋਈ ਖੁਸ਼ੀ ਨਹੀਂ ਕੁਝ ਪਤਾ ਨਹੀਂ ਲੱਗਾ ਤਾਂ ਫੋਨ ਵੀ ਆਇਆ ਉਸ ਦਾ ਕੋਈ ਕਦੇ ਫੋਨ ਨਹੀਂ ਆਇਆ ਉਹਦਾ 7-8 ਸਾਲ ਹੋ ਗਏ ਆ ਪਿੱਛੇ ਫੋਨ ਕਰਦਾ ਸੀ ਕਹਿੰਦਾ ਮੈਂ 40 ਮਿੰਟ ਦਾ ਰਸਤਾ ਰਹਿ ਗਿਆ ਮੈਂ ਉੱਥੇ ਪਹੁੰਚ ਕੇ ਕਰਾਂਗਾ ਉਸ ਤੋਂ ਬਾਅਦ ਖੁਣ ਨਹੀਂ ਆਇਆ ਉਹਦਾ ਬਸ ਬੇਦੀ ਇਹ ਹੀ ਹੈ ਕਿ ਜਲਦੀ ਜਲਦੀ